ਤੁਸੀਂ ਜੁੜੇ ਹੋ star digital punjab ਦੇ ਨਾਲ, ਜਿੱਥੇ ਕਿ ਤੁਹਾਨੂੰ ਹਰ ਇੱਕ ਖਬਰ ਦੇ ਨਾਲ ਰੂਬਰੂ ਕਰਵਾਇਆ ਜਾਂਦਾ ਹੈ। ਅੱਜ ਇੱਕ ਵੱਡੀ ਖਬਰ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਪੰਜਾਬ ਦੇ ਵਿੱਚ ਇੱਕ ਹੈਰਾਨ ਕਰਨ ਵਾਲੀ, ਰੌਂਗਟੇ ਖੜੇ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਪਰਿਵਾਰਕ ਰੰਜਿਸ਼ ਕਾਰਨ ਇੱਕ ਪਿਓ ਨੇ ਆਪਣੇ ਸਹਿਯੋਗੀਆਂ ਸਮੇਤ ਘਰ ਬੁਲਾ ਕੇ ਨੌਜਵਾਨ ਮੁੰਡੇ ਤੇ ਤਲਵਾਰਾਂ ਨਾਲ ਤਾਬੜਤੋੜ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਮੁੰਡੇ ਦੇ ਟੋਟੇ-ਟੋਟੇ ਕੀਤੇ ਗਏ ਨੇ। ਮੀਡੀਆ ਦੇ ਅਨੁਸਾਰ ਜਿਹੜਾ ਕਿ ਇੱਕ ਬਹੁਤ ਦਰਦਨਾਕ ਜਿਹੜਾ ਵਾਕਿਆ ਵਰਤਿਆ ਹੈ, ਵਾਪਰਿਆ ਹੈ, ਜਿਹੜਾ ਕਿ ਤੁਸੀਂ ਦੇਖ ਵੀ ਨਹੀਂ ਸਕਦੇ, ਇੰਨਾ ਜ਼ਿਆਦਾ ਜਿਹੜਾ ਦਹਿਸ਼ਤ ਹੋਈ ਹੈ, ਤਹਿਲਕਾ ਮਚਿਆ, ਜਿਹੜਾ ਹੰਗਾਮਾ ਪਰਿਵਾਰ ਨੇ ਮਚਾਇਆ ਹੈ। ਕੀ ਹੈ ਅਪਡੇਟ, ਆਓ ਜਾਣਦੇ ਹਾਂ।
ਪਿਓ ਪੁੱਤਰ ਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹਦੇ ਕਿਰਪਾਨਾਂ ਚਲਾਈਆਂ, ਮੁੰਡੇ ਦੇ ਟੋਟੇ ਕਰ ਦਿੱਤੇ। ਉਹਨਾਂ ਨੇ ਨਜਾਇਜ਼ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਢ ਟੁੱਕ ਦਿੱਤਾ ਵਾ। ਫਾਂਸੀ ਚਾਹੀਦੀ ਹੈ ਇਹਨਾਂ ਨੂੰ, ਪਿਓ ਪੁੱਤਰਾਂ ਦੋਨਾਂ ਨੂੰ। ਅੱਜ ਇੱਕ ਦਾ ਹੋਇਆ, ਕੱਲ ਨੂੰ ਹੋਰਾਂ ਦਾ ਵੀ ਹੋਏਗਾ, ਹੋਰਾਂ ਦਾ ਵੀ ਹੋਏਗਾ, ਜਿਸ ਤਰ੍ਹਾਂ ਦੇ ਅੱਗੋਂ ਬਣ ਗਏ ਤੇ ਖਾੜਕੂ। ਇਹ ਕੌਣ ਗੁਆਂਢੀ ਹੈ? ਗੁਆਂਢੀ ਆ ਸਾਡੇ, ਕੁਛ ਗੁਆਂਢੀਆਂ ਵੱਲੋਂ ਹੋਇਆ ਕਤਲ।
ਕਿੰਨੇ ਕੁ ਵਜੇ ਟਾਈਮ ਸੀ ਜਦੋਂ?
ਇਹ 3:30 ਵਜੇ ਦਾ ਟਾਈਮ ਹੈ ਜੀ।